ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਟੋਟਲ ਦਿਖਾਉਣੀਆਂ। ਇੱਕ ਤੁਹਾਨੂੰ ਆਹ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਤੇ ਇੱਕ ਮੱਝ ਬੱਚੇ ਵਾਲੀ ਹੈ ਤੇ ਇੱਕ ਬੱਚੇ ਤੋਂ ਬਿਨਾਂ ਵਾ। ਸਾਰੀਆਂ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਮੈਨੂੰ ਫੋਨ ਕੱਲ ਵੀ ਬੜੇ ਆਏ, ਅੱਜ ਵੀ ਬੜੇ ਆਏ ਜੀ।
ਅੱਛਾ।
ਭਾਈ ਭੁੱਲਰ ਵੱਲੋਂ 36,000 ਵਾਲੀ ਮੱਝ।
ਅੱਛਾ।
ਭਾਈ ਤੁਹਾਡੇ ਵੀਡੀਓ ਨਾਂ ਲੈਣ, ਮੈਂ ਕਿਹਾ ਭਾਈ ਮੈਨੂੰ ਯਾਦ ਨਹੀਂ ਭਾਈ ਭੁੱਲਰ ਸਾਹਿਬ।
ਅੱਛਾ।
ਬੜੇ ਫੋਨ ਆਏ ਕੱਲ ਪਰਸੋਂ ਦੇ ਮੈਨੂੰ।
ਅੱਛਾ।
ਹਾਂਜੀ।
ਹੁਣ ਕਿਸੇ ਦਿਨ ਪਾ ਦਿਓ 36,000 ਵਾਲੀ ਮੱਝ ਫੇਰ।
ਨਹੀਂ, ਪਾ ਦਿੰਦੇ ਹੁਣ, ਲਿਆਉਂਦੇ ਪਾਉਂਦੇ ਆ,
ਹੁਣ 36 ਵਾਲਾ ਵੀ ਰਿਕਾਰਡ ਤੋੜ ਦਈਏ, ਹੋਰ ਥੱਲੇ ਕਰ ਦਈਏ।
ਤੋੜ ਦਿੰਦੇ ਆ। ਤੇ ਭਾਈ ਭੁੱਲਰ ਨੂੰ ਸਤਿ ਸ਼੍ਰੀ ਅਕਾਲ ਵੱਧ ਤੋਂ ਵੱਧ। ਚਲੋ ਉਹਨਾਂ ਦੇ ਨਾਲ ਪਿਆਰ ਦੇ ਨਾਲ ਚਲੋ ਵਧੀਆ ਕੰਮ ਚੱਲਣ ਡਿਆ ਵਾ।
ਠੀਕ ਠੀਕ ਆ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਫਿਰ, ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਆ।
ਹਾਂਜੀ,
ਤੇ ਅੱਜ ਫਿਰ ਤਿੰਨ ਆ ਨਾ, ਪਹਿਲਾਂ ਕਿਹੜੀ ਵਿਖਾ ਦਈਏ?
ਤਿੰਨ। ਆਹ ਬੱਚਾ ਮਰੀ, ਇਹਨੂੰ ਵੀਰ ਜੀ ਕੋਈ ਡਾਕਟਰ ਲਿਆ ਕੇ ਚੈੱਕ ਕਰਾਵੇ, ਜਿੱਦਾਂ ਮਰਜ਼ੀ ਕਰਾਵੇ। ਇਹਨੂੰ ਸੂਈ ਨੂੰ ਅੱਜ 15 ਤੋਂ 16 ਦਿਨ ਹੋ ਗਏ।
ਅੱਛਾ।
ਤੁਹਾਨੂੰ ਪਤਾ ਤੁਸੀਂ ਵੀ ਚਲੋ ਘਰ ਘਰ ਜਾਂਦੇ, ਅਸੀਂ ਚਲੋ ਇੱਥੋਂ ਇੱਕ ਵੀਡੀਓ ਬਣਾਈ ਦੀ ਆ, ਤੁਸੀਂ ਵੀ ਦਿਹਾੜੀ ਦੇ 10-12 ਵੀਡੀਓ ਬਣਾਈ, ਤੁਹਾਨੂੰ ਪਤਾ ਬੱਚੇ ਮਰਦੇ ਬੜੇ ਠੰਡ ਨਾਲ।
ਹਾਂਜੀ। ਹਾਂ, ਨਹੀਂ ਠੰਡ ਕਰਕੇ ਬੜੇ ਜਾਣੇ ਨੇ।
ਤੁਸੀਂ ਚਲੋ ਅਸੀਂ ਤਾਂ ਨਹੀਂ, ਤੁਸੀਂ ਹਰ ਇੱਕ ਦੀ ਵੀਡੀਓ ਬਣਾਉਂਦੇ, ਤੁਹਾਨੂੰ ਪਤਾ ਹੀ ਬੱਚੇ ਕਿੰਨੇ ਮਰਦੇ ਆ।
ਹਾਂਜੀ ਹਾਂਜੀ।
ਬੱਚਾ ਇਹਦਾ ਮਰ ਗਿਆ ਜੇ, ਸੂਈ ਨੂੰ ਕੋਈ 10 ਤੋਂ 12 ਦਿਨ, 15 ਤੋਂ ਅੰਦਰ ਦਿਨ ਹੋਏ ਹੋਏ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਲ ਹੈਗਾ 12 ਕਿਲੋ, ਹੁਣ ਆਪਾਂ ਇਹਦੇ ਕੋਲ 10 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ। ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, 9 ਕਿਲੋ ਭਾਜੀ ਮੇਰੇ ਕੋਲ ਲੀਟਰ ਮਾਰ ਕੇ ਖੜੇ ਮੇਰੇ ਘਰ, ਫਿਰ 9 ਕਿਲੋ ਕੰਡੇ ਵਾਲਾ।
ਅੱਛਾ।
ਦੂਜਾ ਸੂਆ ਝੋਟੀ ਏ। ਵੇਖੋ ਅਗਲੇ ਬੰਨੇ ਕੈਮਰੇ ਤੇ ਮਾਰੋ।
ਬਾਕੀ ਚਲੋ ਫੱਬਦੀ ਸਾਂਭੀ ਸੁੰਭੀ ਚੰਗੀ ਆ, ਥਣ ਵੀ ਚੰਗਾ ਲੱਗਾ, ਥੱਲਿਓਂ ਚੰਗੀ ਆ, ਸਫਾਈ ਜਿਹਾ ਜਿੰਨੀ ਵੀ ਆ।
ਹਾਂ, ਕੋਈ ਇਹਨੂੰ ਪਹਾੜਾ ਨਹੀਂ ਜੇ, ਕੋਈ ਪਹਾੜਾ ਪਾਓ ਤੇ ਮਾੜਾ ਥਾਪੀ ਮਾਰ ਕੇ ਥੱਲੇ ਬਹਿ ਜਾਓ, ਸੀਲ ਬੜੀ ਹੈ।
ਤੇ ਆ ਥਾਣੇ ਦੇ ਦੇਖ ਸਕਦੇ। ਅੱਛਾ। ਹਾਂ, ਦੇਖ ਸਕਦੇ ਉਤਰਾ ਇਹ ਆ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਵੇਖੋ ਭਾਈ ਸਾਰੀ ਵੇਖੋ ਸਹੀ ਮੱਝ ਤੁਸੀਂ ਵੇਖੋ, ਥਣ ਚੱਡੇ ਦੀ ਪੂਰੀ ਸਾਫ ਹੈ।
ਹਾਂ, ਦੇਖ ਸਕਦੇ ਜੀ। ਕਿੰਨਾ ਰੱਖੀਏ ਫਿਰ ਇਹਦਾ ਮੁੱਲ?
ਜੇ ਭਾਈ ਬੱਚਾ ਹੁੰਦਾ, ਭਾਵੇਂ ਕੋਈ ਵੀਰ ਆਪਣੇ ਡਾਕਟਰ ਕੋਲ ਚੈੱਕ ਵੀ ਕਰਾਵੇ ਜਾ ਕੇ ਕਿੰਨੇ ਦਿਨ ਸੂਈ ਆ।
ਹਾਂ। ਅੱਛਾ।
ਬੱਚਾ ਹੁੰਦਾ ਫਿਰ ਤਾਂ ਮੈਂ 70 ਦੀ 75 ਦੀ ਵੇਚਦੇ, ਹੁਣ ਦੇ ਦਈਏ 62,000 ਦੀ।
62,000 ਦੀ।
ਹਾਂ, 61,000 ਦੀ ਭਾਈ ਦੇਵਾਂਗੇ।
ਕਰਨਾ ਕਿ ਵਿੱਚ ਮਾਨਤਾਨ?
ਹਾਂ ਨਾ, ਲੀਟਰ ਮਾਰ ਕੇ ਮੇਰੇ ਕੋਲ 9 ਕਿਲੋ ਦੁੱਧ ਖੜੇ ਹੋਏ।
ਅੱਛਾ।
ਹਾਂ ਹਾਂ, ਮੌਕੇ ਤੇ ਭਾਈ 2-400 ਵਾਲਾ ਕੰਮ ਹੀ ਹੋਣਾ ਪਤਾ ਹੁਣ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਇੱਕ ਬੱਚੇ ਪਤਾ ਨਹੀਂ ਕਿਉਂ ਬਹੁਤੇ ਠੰਡ ਨਾਲ ਮਰੀ ਜਾਂਦੇ ਜੇ।
ਹੁਣ ਫਿਰ ਮੌਸਮ ਕਾਫੀ ਠੰਡਾ ਹੋ ਗਿਆ ਵਾ। ਤੇ ਆਹ ਤੋਕੜ ਗੱਬਨ ਚੈੱਕ ਪਾਸ 'ਚ।
ਇਹ ਜਿਹੜੇ ਵੀਰ ਕੋ ਆਈ ਨਾ, ਮੇਰੇ ਤਾਂ ਹਜੇ ਵੀ ਨਹੀਂ ਮੰਨਣ 'ਚ ਗੱਲ ਆਉਂਦੀ ਕੱਲ ਦੀ।
ਅੱਛਾ।
ਪਰ ਆਂਦਾ ਮੈਂ 19 ਕਿਲੋ ਦੁੱਧ ਚੋਇਆ ਕੋ।
ਅੱਛਾ।
19 ਕਿਲੋ।
ਅੱਛਾ।
ਇਹ ਆਈ ਸ਼ਹਿਰੋਂ ਡੇਰੀ ਚੋਂ, ਪਰ ਮੇਰੇ ਰਾਤ ਦੀ।
ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ, ਥਣ ਵੀ ਆਪਾਂ ਦੇਖ ਸਕਦੇ ਹਾਂ ਚੰਗਾ ਦੂਰ ਦੂਰ ਲੱਗਾ।
ਹਾਂ, ਪਰ ਉਹ ਮੈਨੂੰ ਆਂਦਾ ਵੀ ਜਿੱਥੇ ਦੇਗਾ ਮੇਰਾ ਨੰਬਰ ਵੀ ਦੇ ਦੀ।
ਅੱਛਾ।
ਤੇ ਮੈਂ ਕਿਹਾ ਭਰਾ ਉਹਦਾ ਨੰਬਰ ਦੇ ਕੇ ਜਾਂ ਤੈਨੂੰ 2000 ਕੋ ਗਾਲਾਂ ਕੱਢੇ ਜਾਂ ਮੈਨੂੰ ਕੱਢੇ।
ਅੱਛਾ।
19 ਕਿਲੋ ਦਊਗੀ ਆਂਦਾ ਵੀਰ, ਪੱਕਾ ਗਰੰਟੀ ਦਊਗੀ।
ਅੱਛਾ।
19 ਕਿਲੋ ਲੀਟਰ ਦਾ ਦੁੱਧ ਤਾਂ ਮੈਂ ਮਿਣਿਆ ਕੋ।
ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਹਾਂਜੀ, ਪਰ ਉਹਦਾ ਜਦੋਂ ਸੂੰਦੀ ਆ ਖਲੋਣ ਬਿਨਾਂ ਬਹਿ ਤੋਂ ਤੰਗ ਹੁੰਦੀ ਆ।
ਤੋਰ ਕੇ ਤੋਰੋ, ਇੱਕ ਵਾਰੀ ਤੋਰ ਕੇ ਦਿਖਾਈ।
ਤੇ ਬੰਦਾ ਏਡਾ ਜਿਹਦੇ ਕੋਲ ਲਈ ਆ ਇਮਾਨਦਾਰ, ਬਹੁਤਾ ਵਧੀਆ ਬੰਦਾ ਜੀ, ਠੰਡੇ ਸੁਭਾਅ ਦੇ ਬੰਦੇ ਜਿਹਨਾਂ ਮਾਰ ਲੈਂਦੇ ਆ।
ਅੱਛਾ। ਬਾਕੀ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਚੰਗੀ।
ਪਰ ਵੀਰ ਜੀ ਉਹਦੇ ਖਲੋਣ ਬਹਿ ਤੋਂ ਤੰਗ ਹੋ ਜਾਂਦੀ, ਇੰਨੀ ਥੱਲੇ ਪਾਉਂਦੀ ਜੇ।
ਬਾਕੀ ਆਹ ਦੇਖ ਸਕਦੇ ਆਈ ਡੇਅਰੀ ਚੋਂ ਆ, ਪਤਾ ਲੱਗਣ ਹੀ ਦਿਆ ਵਾ, ਰੰਗ ਤੋਂ ਪਤਾ ਲੱਗ ਹੀ ਜਾਂਦਾ।
ਹਾਂ, ਅਜੇ ਦੇਖੋ ਸਹੀ ਥਣ ਵੇਖੋ, ਵੇਚ ਕੇ ਕਿੰਨੀ ਥਾਂ ਇਹ ਆਹ ਵੇਖੋ, ਇਹ ਇੱਧਰ ਮਾਰੋ ਅਗਲੇ ਬੰਨੇ ਕੈਮਰਾ।
ਲੈ ਜਾਓ ਇੱਕ ਵਾਰੀ, ਲੈ ਜਾਓ ਅੰਦਰ ਲੈ ਜਾਓ।
ਵਾਕਈ ਦੁੱਧ ਦਿੱਤਾ ਉਹਨੇ 19 ਕਿਲੋ, ਪਰ ਮੈਂ ਨਾ 15 16 ਕਿਲੋ ਭਰੀ ਹੋਈ ਬੜਾ, ਪਰ ਉਹ ਆਂਦਾ 19 ਕਿਲੋ ਚੋਇਆ ਸੀ।
ਅੱਛਾ।
ਉਹ ਆਂਦਾ ਭਾਈ ਲੀਟਰ ਦਾ 19 ਕਿਲੋ ਮਿਲਿਆ ਜੀ ਆਪਾਂ ਇਹਦਾ।
ਚਲੋ ਲੈ ਜਾਓ ਹਾਂ ਇੱਕ ਵਾਰੀ। ਬਾਕੀ ਥੱਲੇ ਇੱਕ ਵਾਰੀ ਦੇਖ ਸਕਦੇ ਜੀ, ਚੰਗੇ ਖੁੱਲੇ ਹਵਾਨੇ ਦੀ ਮਾਲਕ ਆ ਥੱਲੇ। ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ ਵਾ ਤਾਂ।
ਤੇ ਚੋਣ ਭਾਈ ਲੱਗੀ ਜੇ ਕਿਤੇ ਚੋਣ ਇੰਨਾ ਅੰਤ ਲੱਗਾ ਚਵਾ ਕੇ ਤੇ ਕਹਿਣ ਦੀ ਗੱਲ ਹੀ ਕੋਈ ਨਹੀਂ ਹੈਗੀ।
ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ, ਰਾਜੀ ਆ ਪੂਰੀ। ਠੀਕ ਆ, ਆਹ ਦੇਖ ਸਕਦੇ ਜਦੋਂ ਤਿਆਰ ਹੋਈ ਤੇ ਸਾਰੇ ਵੱਟ ਇਹਨੇ ਭਰਨੇ ਆ।
ਥਾਣ ਵੇਖੋ, ਥਾਣ ਵੇਖੋ ਭਾਈ ਕਿੱਡਾ ਫਰ ਵਾਲਾ ਥਾਣ ਲੱਗਾ, ਵੇਖੋ ਸਹੀ, ਵੇਖੋ ਢਿੱਲਾ ਢੁੱਲਾ ਵੇਖੋ ਕਿੱਡੀਆਂ ਜੇ।
ਆਹ ਦੇਖ ਸਕਦੇ ਜੀ।
ਥਾਣ ਵੇਖੋ ਕਿੱਡਾ ਵਧੀਆ ਲੱਗਾ ਫਰ ਵਾਲਾ, ਗਾੜੀ ਮਾਰੋ ਮੜਿਆ ਕੈਮਰਾ, ਐ ਕਿੰਨੀ ਕਿੰਨੀ ਵੇਸੇ ਥਾਣ ਲੱਗਾ ਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਜੇ ਤੇ ਵੀਰ ਜੀ ਜਿੱਦਾਂ ਵੀਰ ਨੇ ਸ਼ਰਤਾਂ ਦਿੱਤੀਆਂ ਵਾ ਦੁੱਧ ਦੀਆਂ, ਫਿਰ ਤੇ ਭਾਵੇਂ ਕੁੜੀ ਵਾਲਾ 1.5 ਲੱਖ ਹੀ ਮੰਗ ਲਈਏ ਸੂਈ ਦਾ।
ਹਾਂਜੀ। ਅੱਛਾ। ਉਹ ਤਰ੍ਹਾਂ ਚੈੱਕ ਪਾਸ ਕਿੰਨੇ ਚਿਰ ਦੀ ਆ?
5 ਮਹੀਨੇ ਚੈੱਕ ਪਾਸ, ਵੀਡੀਓ ਆਪਣੇ ਕੋਲ ਪਈ, ਸਭ ਕੁਝ ਆਪਣੇ ਕੋਲ ਹੈਗਾ। ਚੈੱਕ ਪਾਸ, ਦੁੱਧ 7 ਕਿਲੋ ਉੱਪਰ, ਆਪਾਂ ਹੁਣ 6.5 ਕਿਲੋ ਗਰੰਟੀ ਦਵਾਂਗੇ।
ਤੇ ਦੁੱਧ? ਅੱਛਾ।
ਜੈਸਾ ਆਈ ਹੋਈ ਆ ਕਿਸੇ ਡੰਗਰ ਤੋਂ ਬਾ ਉੱਪਰ ਥਾਂ ਜੀ ਜੂ ਘੱਟ ਲਾਉਂਦਾ ਵਾ।
ਹਾਂਜੀ ਹਾਂਜੀ।
ਹਾਂ, ਬਾਕੀ ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਹੋਵੇ, ਥਣ ਘੱਟ ਵੱਧ ਆਪਣੀ ਗਰੰਟੀ ਹੈ।
ਕਿੰਨਾ ਪਾਉਣਾ ਇਹਦਾ ਮੁੱਲ ਫਿਰ?
ਤੇ ਦੇ ਦਈਏ ਭਾਈ 70 ਦੀ।
ਨਹੀਂ, 70 ਦੀ ਨਾ ਦਈਏ, ਕਰ ਦੋ ਵਿੱਚ ਮਾਨਤਨ।
ਹਾਂਜੀ, ਦੋ ਛੱਡ ਦਈਏ 70 ਚੋਂ, 68,000 ਦੀ।
68 ਦੀ। ਚਲੋ ਬਾਕੀ ਮੌਕੇ ਤੇ ਕਰ ਦੋਗੇ ਔਰ ਮਾਨਤਨ।
66,000 ਦੀ ਭਾਜੀ ਹਾਂ ਨਾ ਝੋਟੀ ਦਵਾਂਗੇ।
ਅੱਛਾ।
ਪਰ ਇਹ ਹੁਣ ਸਾਰੀਆਂ ਗਰਮੀਆਂ ਵੀ ਦੁੱਧ ਦਊ ਤੇ ਹੁਣ ਵੀ ਦਊ ਨਾਲੇ। ਵੇਖੋ ਸਹੀ, ਮੈਂ ਨਾ ਵੇਖੋ, ਆਹ ਵੇਖੋ, ਆਹ ਸਭ ਢਿੱਲਾਂ ਨੇ ਭਰੇ ਆ, ਵਲੈਤਨ ਗਾਂ ਹੀ ਬਣਦੀ ਜੇ ਮਤਲਬ ਜਦੋਂ ਬਣਦੀ ਜਾਂਦੇ।
ਬਾਅਦ ਚ ਇਹ ਆ ਵੀ ਇਹਨੇ ਸੂਣਾ ਬੜੇ ਵਧੀਆ ਸਮੇਂ ਤੇ ਆ। ਠੀਕ ਆ।
ਹਾਂ,
ਆ ਸਾਰਾ ਹਵਾਨਾ ਇਹਨੇ ਭਰਨਾ ਆ।
ਆਹ ਵੇਖੋ ਸਹੀ ਕਿੱਡਾ ਬਹਾਨਾ ਥੱਲੇ ਢੇਰ ਕੇ ਨਹੀਂ ਇਹ।
ਠੀਕ ਹੈ ਜੀ।
ਇਹ ਨਹੀਂ ਅਗਲੇ ਬੰਨੇ ਵੇਖ, ਇੱਧਰ ਵੇਖੋ ਚੱਡੇ ਦੇ 2 ਮਹੀਨੇ ਨਹੀਂ ਵੇਖ ਜੇ ਸੰਦੀ ਗੈਬ।
ਤੇ ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ, ਥਣ ਵੀ ਇਹਦੇ ਦੇਖ ਸਕਦੇ। ਤੇ ਚਲੋ ਫਿਰ ਹੁਣ ਆ ਜਿਹੜੀ ਦਿਖਾਉਣੀ।
ਚੈੱਕ ਮੇਰਾ ਵੀਰ ਪੰਜਾਂ ਤੱਕ ਆਪਣੀ ਗਰੰਟੀ ਫੁੱਲ ਦੋ, ਕੋਈ ਦਿਹਾੜੀ ਡੰਗ ਦਾ ਪਿੱਛਾ ਉਧਰ ਉਹਦੀ ਮੈਂ ਗੱਲ ਨਹੀਂ ਕਰਦਾ।
ਠੀਕ ਹੈ ਜੀ।
ਇਹ ਵੀਰ ਜੀ ਆਪਣੇ ਕੋਲ ਆਈ ਕੱਲ ਦੀ, ਇਹ ਇੱਕ ਦਿਨ ਹੀ ਲਾਇਆ ਨਹੀਂ ਜੀ ਤੇ ਨਾ ਖਾਦੇ ਪੱਠੇ।
ਠੀਕ ਆ। ਅੱਛਾ।
ਤੇ ਨਾ ਇਹ ਬੱਚੇ ਦੀ ਮਿਲੀ, ਉਹਨਾਂ ਕੋਲ ਮੈਂ ਚੋ ਕੇ ਲਿਆਂਦੀ, ਮੇਰੇ ਕੋਲ ਨਹੀਂ ਬੱਚੇ ਦੀ ਮਿਲੀ।
ਅੱਛਾ, ਨਾ ਬੱਚੇ ਤੇ ਵੀ ਨਹੀਂ ਮਿਲੀ।
ਹਾਂ, ਮੈਂ ਰਾਤੀ ਵੀ ਟੀਕਾ ਲਾਇਆ, ਸਵੇਰੇ ਵੀ ਟੀਕਾ ਲਾਇਆ, ਆਪਾਂ ਗਲਤ ਕੰਮ ਨਹੀਂ ਕਰਨਾ।
ਆ ਬੱਚਾ ਉੱਚਾ ਬੱਚਾ ਹੈ ਉਸ ਤਰ੍ਹਾਂ ਥੋੜਾ।
ਹਾਂ, ਦੱਸਾਂ ਇਹ ਰਾਤੀ ਡਰ ਗਈ, ਇੱਥੇ ਨਾ ਕੱਲ ਮਿੱਟੀ ਲਾਉਂਦੇ ਰੇੜੇ ਵਾਲੇ।
ਹਾਂਜੀ।
ਉਹ ਕੁੜੀਆ ਘੋੜਾ ਜਿਹਾ ਹੁਣ ਰੇੜਾ ਲਾਉਂਦੇ, ਉਹ ਕੋਲ ਡਰ ਗਈ, ਮੁੜ ਕੇ ਤੇ ਫੜੀ ਨਹੀਂ ਗਈ ਪਈ ਹੁੰਦੇ।
ਅੱਛਾ।
ਫੜੀ ਫੁੜੀ ਤੇ ਮੁੜ ਕੇ ਰਾਤੀ ਨਾ ਮਿਲੀ ਤੇ ਨਾ ਸਵੇਰੇ ਮਿਲੀ, ਆਪਾਂ ਚੋਇਆ ਟੀਕਾ ਲਾ ਕੇ।
ਅੱਛਾ, ਟੀਕੇ ਤੇ ਚੋਈ ਆ।
ਆਪਾਂ ਜਿਹੜੀ ਦੱਸ ਕੇ ਐਵੇਂ ਗਲਤ ਕੰਮ ਨਹੀਂ ਕਰਨਾ, ਮੁੜ ਕੇ ਕਿਸੇ ਵੀਰ ਕੋ ਬੱਚਾ ਛੱਡੇ ਮਿਲੇ ਨਾ, ਫਿਰ ਆਖੇ ਲੈ ਮਿਲਦੀ ਨਹੀਂ ਆ। ਤੇ ਸਾਡੇ ਕੋਲ ਲੱਪਾ ਲੱਗ ਗਈ ਰਾਤ ਦਾ।
ਹਾਂਜੀ ਹਾਂਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 7 ਕਿਲੋ ਸੀ, ਪਰ ਹੁਣ 6 ਕਿਲੋ ਹੋਊਗਾ।
ਤੋਰੋ। ਬਾਕੀ ਇਹ ਆਪਾਂ ਦੇਖ ਵੀ ਸਕਦੇ ਆ ਵੀ ਖਾਦਾ ਖੁੱਦਾ ਇਹਨੇ ਕੁੱਖ ਨਹੀਂ ਆ।
ਜਿਹੜਾ ਕੋਈ ਹਣਾ। ਹਾਂ, ਨਹੀਂ ਆਪਾਂ ਦੱਸੀ ਭਾਜੀ ਗੱਲਾਂ ਚੰਗੀਆਂ, ਕੋਈ ਬੱਚਾ ਛੱਡੇ ਮਿਲੇ ਨਾ, ਮੁੜ ਕੇ ਫਿਰ ਕੋਈ ਮਿਲਦੀ ਨਹੀਂ, ਕਿਸੇ ਦੇ ਘਰ ਜਾ ਕੇ ਮਿਲ ਪਈ ਉਹਦੀ ਮੈਂ ਗੱਲ ਨਹੀਂ ਕਰਦਾ।
ਕਈ ਵਾਰੀ ਪਸ਼ੂ ਡਰ ਜਾਂਦਾ ਜਾਂ ਜੀ ਨਹੀਂ ਲਾਉਂਦਾ। ਹਾਂਜੀ ਹਾਂਜੀ।
ਆ ਵੇਲੋ ਕਿੱਦਾਂ ਲੱਪਾ ਲੱਗ ਜੀ ਵੇਲੋ, ਤੇ ਜੇ ਦਿਹਾੜੀ ਸਾਂਭ ਲਾਂਗੇ ਫਿਰ ਤਾਂ।
ਉਸ ਤਰ੍ਹਾਂ ਪਿੱਠ ਪੁੜੇ ਤੋਂ ਚੰਗੀ ਆ। ਇਹ ਆ ਵੀ ਢਿੱਡ ਢੁੱਡ ਭਰੂਗੀ ਤੇ ਸੋਹਣੀ ਦਿਖਣ ਲੱਗ ਪਊਗੀ।
ਹਾਂ, ਕੋਈ ਚਵਾ ਵੀ ਇੱਕ ਨੰਬਰ ਦਾ ਲੱਗਾ ਜੀ।
ਬਾਕੀ ਇਹ ਆ ਜੇ ਭੁੱਖੀ ਭੱਖੀ ਆ, ਰੱਜੀ ਨਹੀਂ ਆ ਜਿਹੜੀ।
ਹਾਂ, ਬੇਲ ਬੂਲ ਵੇਲੋ ਕਿੰਨੀ ਲੰਮੀ ਸੋਹਣੀ ਖਾਣੀ ਜੀ।
ਥਣ ਵੀ ਚੰਗਾ ਲੱਗਾ ਹੱਥ ਨਾਲ ਇਹਦੇ ਕੋਲ। ਹੁਣ 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਕਿਸੇ ਦੇ ਘਰ ਜਾ ਕੇ ਭਾਜੀ ਮਿਲ ਪਏ ਉਹਦੀ ਮੈਂ ਗੱਲ ਨਹੀਂ ਕਰਦਾ, ਮੇਰੇ ਕੋਲ ਨਹੀਂ ਮਿਲੀ, ਸਿੱਧੀਆਂ ਗੱਲਾਂ ਜੀ।
ਠੀਕ ਜੇ।
ਹਾਂ, ਮੈਂ ਟੀਕਾ ਲਾ ਕੇ ਚੋਈ ਰਾਤੀ, ਸਵੇਰੇ ਵੀ ਟੀਕਾ ਲਾ ਕੇ ਚੋਈ ਜੇ।
ਤੇ ਇਹਦਾ ਮੁੱਲ ਫਿਰ?
ਇਹ ਤਾਂ ਵੀਰ ਜੀ ਤਾਂ ਹੁਣ ਮੇਰਾ ਤਾਂ ਇਰਾਦਾ ਹੀ ਨਹੀਂ ਵੀਡੀਓ ਚ ਪਾਉਂਦਾ ਨੂੰ ਹਜੇ।
ਅੱਛਾ।
ਇਹ ਦਿਹਾੜੀ ਸੈੱਟ ਕਰ ਲਈਏ ਇਹਨੂੰ।
ਅੱਛਾ।
ਹੁਣ ਦੇ ਦਾਂਗੇ ਆਪਾਂ ਇਹ 48,000 ਦੀ।
48,000 ਦੀ ਕਰਨਾ।
47,000 ਦੀ ਭਾਜੀ ਹਾਂ ਨਾ ਦੇ ਦਾਂਗੇ।
ਅੱਛਾ, 47 ਦੀ ਦੇ ਦੇ।
ਹਾਂ, ਮੇਰਾ ਵੀਰ ਬੱਚੇ ਨਹੀਂ ਜੇ ਮਿਲਦੀ ਜੇ, ਡਰੀ ਜੇ ਮੱਝ ਡਰੀ ਡਰੀ ਜਾਂਦੀ, ਧਮਕੀ ਜਾਂਦੀ।
ਅੱਛਾ।
ਵੇਖੋ ਇੱਧਰ ਕੋ ਪੱਕਾ ਮੰਡੀ ਵੇਲੋ ਇਹ ਹੈ ਨਾ, ਡਰੀ ਡਰੀ ਜਿੱਦਾਂ ਡਰ ਗਈ ਏ।
ਹਾਂਜੀ। ਤੇ ਚਲੋ ਬਾਕੀ ਹੋ ਜਾਊ, ਆਪੇ ਕੋਈ ਫੋਨ ਲਾਊਗਾ ਤੇ ਆਪੇ ਜਿੱਥੇ ਕੋਈ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਆਪੇ ਜੇ ਕਿਸੇ ਦੇ ਮਨ ਨੂੰ ਲੱਗੇ ਕੋਈ ਫੋਨ ਕਰੇ, ਜੇ ਨਾ ਲੱਗੇ ਫਿਰ ਵੀ ਸ਼ਕਲ ਭਾਵੇਂ ਦਾ ਫੋਨ ਲਾਵੇ। ਇਹਨੂੰ ਦਿਹਾੜੀ ਸੈੱਟ ਕਰਕੇ ਫਿਰ ਤਾਂ ਵੇਚਾਂਗੇ ਕੋਈ ਝੋਟੀ 700 ਬਾਹਰ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।
ਆਪਣੀ ਚੈੱਕ ਪਾਸ ਕਰਾਉਣ, ਗਰੰਟੀ ਨੇ।